ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਸੱਜਣੋ ਨਰਖ ਪਰਖ ਜ਼ਰੂਰੀ ਆ, ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਸੋਇਆ ਸਵਾਇਆ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਵਿੰਦਰ ਹੁਣਾਂ ਦੇ ਫਾਰਮ ਤੇ ਪਹੁੰਚੇ ਆ ਸੱਜਣੋ। ਚਾਰ ਵਹਿੜਾਂ, ਇੱਕ ਗਿਰ ਵੀ ਕਹਿ ਸਕਦੇ ਆ, ਸਾਹੀਵਾਲ ਵੀ ਕਹਿ ਸਕਦੇ ਆ, ਤੇ ਇੱਕ ਸੱਜਣੋ ਝੋਟੀ ਬਿਲਕੁਲ ਤਿਆਰੀ ਤੇ, ਦੂਜਾ ਸੂਆ। ਜੁੜੇ ਰਹੋ, ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ, ਜਾਇਜ਼ ਕੀਮਤ ਕਰਾਉਣੇ ਆ ਖਰੀਦਦਾਰੀ। ਬਾਈ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਓਕੇ ਰਿਪੋਰਟਾਂ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਆ, ਐਡਰੈਸ ਕਰੀਏ ਨੋਟ।
ਆਪਣਾ ਪਿੰਡ ਹੈ ਕਲਸੀਆਂ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਠੀਕ ਆ।
ਹਾਂਜੀ, ਨੇੜੇ ਲੱਗਦੇ ਪਿੰਡ ਆਪਣੇ ਅਣਗੋਂ ਕੋਠੀ ਹੋ ਗਿਆ, ਉਧਰੋਂ ਘਰਿਆਲਾ ਹੋ ਗਿਆ, ਪੱਟੀ ਮੋੜ ਹੋ ਗਿਆ, ਬਾਰਾਂ ਚੌਦਾਂ ਕਿਲੋਮੀਟਰ ਆਪਾਂ ਨੂੰ।
ਤੇ ਹਾਂ ਜੀ।
ਹਾਂਜੀ, ਅਠਾਨਵੇਂ ਪੰਜ ਛਪੰਜਾ ਇਕਾਨਵੇਂ ਜ਼ੀਰੋ ਉਨਾਹਠ।
ਤੇ ਮੋਬਾਈਲ ਨੰਬਰ? ਠੀਕ ਹੈ। ਪੰਜ ਐਨੀਮਲ ਵਿਖਾਈ ਆ ਨਾ ਸ਼ੁਰੂਆਤ ਤੋਂ ਸਾਹੀਵਾਲ ਤੋਂ, ਗਿਰ ਵੀ ਕਹਿ ਸਕਦੇ ਨੂੰ ਕਿਉਂਕਿ ਦੋਵਾਂ 'ਚ ਹੀ ਆਉਂਦੀ ਆ।
ਹਾਂਜੀ, ਪੰਜ। ਹਾਂਜੀ ਹਾਂਜੀ ਵੀਰ ਜੀ, ਦੂਜਾ ਸੂਆ ਵੱਛੀ ਆ ਜੀ, ਤੇ ਆਪਾਂ ਪਿੱਛੇ ਵੀ ਵੱਛੀ ਨੂੰ ਜਨਮ ਦਿੱਤਾ, ਆਪ ਵੱਛੀ ਪਿੱਛੇ ਵੱਛੀ।
ਤੇ ਹਾਂ ਹਾਂ ਜਿਹੜੀ ਵੱਛੀ ਮਗਰ ਨੇ ਬੱਚੀ ਪਾਈ ਆ ਤੇ ਵੱਛੀ ਨੂੰ ਜਨਮ, ਇਹ ਪਿਓਰ ਗਿਰ ਆ ਹਨਾ, ਇਹ ਪਿਓਰ ਪਿਓਰ ਚ ਆ ਗਈ।
ਹਾਂਜੀ, ਬਹੁਤ ਠੰਡੀ ਠੁੰਡੀ ਗਾਂ। ਹਾਂਜੀ ਹਾਂਜੀ, ਤੇ ਪਰਸੋਂ ਦੀ ਰਾਤ ਦੀ ਸੂਈ ਤੇ ਚੌਦਾਂ ਕਿਲੋ ਬੋਲਾ ਹੋਊਗਾ ਪੱਕਾ।
ਠੀਕ ਆ,
ਜਿਹੜੀ ਮਰਜ਼ੀ ਮੇਰੀ ਕੋਈ ਭੈਣ ਆ ਜੇ, ਵੀਰ ਆ ਜੇ, ਜਿਵੇਂ ਮਰਜ਼ੀ ਆਪਦਾ ਕੰਡਾ ਨਾਲ ਲੈ ਆਵੇ, ਉਹਦੀ ਮਿੱਟੀ ਨਾਲ ਕਰ ਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਖੋਲ ਦਈਏ ਜੀ। ਲਓ ਸੱਜਣੋ, ਗਿਰ ਨਸਲ ਦੀ ਆ ਗਿਣ ਲਓ, ਸ਼ਾਹੀ ਨਸਲ ਦੀ ਗਿਣ ਲਓ।
ਬਿਨਾਂ ਵੰਗੇ ਤੋਂ ਇੰਨੀ ਠੰਡੀ, ਬਿਨਾਂ ਵੰਗੇ ਤੋਂ ਜਿਵੇਂ ਮਰਜ਼ੀ ਚੋ, ਕੋਈ ਰੱਸੀ ਨਹੀਂ।
ਬਰਾਊਨ, ਗੂੜਾ ਬਰਾਊਨ ਕਲਰ ਆ।
ਹਾਂਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ,
ਚੌਦਾਂ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ, ਜੇ ਹਜ਼ਾਰ ਪਾ ਕੇ ਓਕੇ ਹੋ ਗਈ ਬਿਲਕੁਲ। ਜਿਹੜਾ ਨਾੜਾ ਚੌਵੀ ਘੰਟੇ ਬਾਅਦ ਆਪਾਂ ਵੇਖਦੇ ਆ ਨਾਲ ਲੱਗਾ ਆ, ਤੇ ਥਣ ਬੜਾ ਸੋਹਣਾ ਲੱਗਾ। ਚੌਦਾਂ ਕਿਲੋ ਜਿਹੜਾ ਬੌਲਾ ਬੇਰਾਮੀ ਦੇ ਨਾਲ ਚਵਾ ਰਹੀ ਆ। ਲਓ ਜੀ, ਤੇ ਚਵਾਈ ਵੀ ਬੜੀ ਬਿਲਕੁਲ ਗਰਲ ਕਰ ਲਈ, ਮੋਗਾ ਹੀ ਲੱਗੀ ਹੈ ਨਾ।
ਬੇ ਮੋਗਾ ਲੱਗੀ ਆ ਕੇ ਸੌ ਪਰਸੈਂਟ ਜਿਹਨੂੰ ਚਵਾਈ ਕਹਿੰਦੇ, ਸੌ ਪਰਸੈਂਟ ਹੋਊਗੀ। ਓਕੇ,
ਓਕੇ ਓਕੇ ਥਣ ਹੀ ਬੜਾ ਮੱਝਾਂ ਵਾਲਾ ਲੱਗਾ ਹਨਾ, ਇਹੋ ਜਿਹਾ ਡੇਅਰੀ ਮਤਲਬ ਮੈਂ ਇਹਨੂੰ ਲੱਗਾ ਦਾ ਜਿਹੜਾ ਥਾਣੇ ਨੂੰ ਲੱਗਾ।
ਬਹੁਤ ਸੋਹਣਾ, ਬਹੁਤ ਸੋਹਣਾ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਚਵਾਈ ਚੰਗੀ ਹੈ ਜੀ।
ਹੂੰ ਤੇ ਰੇਟ ਬਾਈ?
ਰੇਟ ਚਾਹ ਜੀ ਭਾਵੇਂ ਪੈਂਹਠ ਕਰ ਲਗੇ,
ਹੂੰ ਨਹੀਂ ਤੁਹਾਡੀ, ਅੱਛਾ
ਭਾਵੇਂ ਸੱਠ ਕਰ ਲਗੇ, ਹਾਂ ਨਾ ਬੱਚੀ ਪਚਵੰਜਾ ਹਜ਼ਾਰ ਦੀ ਦੇਣੀ, ਬਾਕੀ ਤੁਸੀਂ ਦੱਸ ਦਿਓ।
ਕੋਈ ਨਹੀਂ, ਤੁਹਾਡੀ ਖੁਸ਼ੀ ਜੇ ਕਰਨਾ ਕਰ ਦੋ, ਤੁਹਾਡੀ ਆਪਾਂ ਨਹੀਂ ਕਹਿੰਦੇ।
ਹਾਂਜੀ, ਇੱਕ ਹਜ਼ਾਰ ਰੁਪਇਆ ਮਾਨ ਕਰਾਂਗੇ ਤੇ ਘਰ ਆਏ ਭੈਣ ਭਰਾ ਦਾ ਥੋੜਾ ਬਹੁਤਾ ਛੋੜ ਛੂੜ ਜ਼ਰੂਰ ਕਰਾਂਗੇ।
ਓਕੇ ਜੀ, ਹੋਰ ਮਾਣ ਕਰ ਕਰ ਦਿਓ। ਦੂਜੇ ਨੰਬਰ ਤੇ ਗੱਬਣ ਵੱਛੀ ਆ ਗਈ ਹਨਾ,
ਗੱਬਣ ਵੱਛੀ ਆ ਜੀ, ਪਹਿਲਣ ਵੱਛੀ ਆ ਗੱਬਣ, ਬਹੁਤ ਸੋਹਣਾ ਥਣ ਆ ਵੀਰ ਜੀ।
ਕਿੰਨਾ ਕੁ ਟਾਈਮ ਰਹਿ ਗਿਆ? ਹੂੰ
ਇੱਕ ਹਫ਼ਤੇ ਦੀ, ਇੱਕ ਹਫ਼ਤਾ ਲਊਗੀ, ਆਪਾਂ ਇੱਕ ਦੋ ਦਿਨ ਨਹੀਂ ਆਖਣਾ, ਇੱਕ ਹਫ਼ਤਾ ਪੂਰਾ ਲੈ ਜਾਣਾ ਵੱਛੀ ਨੇ।
ਇੱਕ ਹਫ਼ਤਾ ਲੈ ਜਾਣਾ।
ਹਾਂਜੀ, ਬਹੁਤ ਜ਼ਿਆਦਾ ਵਧੀਆ।
ਥਾਣ ਚੰਗਾ ਲੱਗਾ ਮਹੀਂ ਵਾਲਾ।
ਹਾਂਜੀ, ਪਹਿਲਣ ਵੱਛੀ ਆ,
ਹੂੰ ਲਓ ਜੀ, ਥਾਣ ਬੜਾ ਸੱਜਣੋਂ ਸੋਹਣਾ ਲੱਗਾ ਕਰਮ ਵਾਲੀ ਨੂੰ, ਤੇ ਪਹਿਲਣ ਵੱਛੀ ਪਲੂਣ।
ਲਓ ਜੀ। ਲਾਇਓ ਬਾਈ ਜੀ। ਬਾਈ ਜੀ, ਇਹਦੀ ਕੀਮਤ?
ਮੁੱਲ ਸੰਧੂ ਸਾਹਿਬ ਪੰਤਾਲੀ ਹਜ਼ਾਰ ਕਰਦੇ ਆ।
ਜੈਸ ਨੋ।
ਜੈਸ ਨੋ ਚਾਲੀ ਦੇ ਇੱਕ ਹਜ਼ਾਰ ਰੁਪਿਆ ਛੋੜ।
ਵਾਹ, ਆਖਣ ਦੀ ਲੋੜ ਹੀ ਨਹੀਂ।
ਹਾਂਜੀ, ਇਹ ਵੇਖ ਲਓ ਕਦੇ ਲੱਭਣਾ ਤੋਹਫੇ ਇਹੋ ਜੇ।
ਨਹੀਂ, ਠੀਕ ਹੈ, ਜਾਇਜ਼ ਰੇਟ।
ਬਹੁਤ ਸੋਹਣੀ ਵੱਛੀ, ਥਣ ਵੇਖੋ ਕਿੱਡਾ ਪਿਆਰਾ ਲੱਗਾ, ਬਹੁਤ ਠੰਡੀ ਠੰਡੀ ਆ।
ਬਹੁਤ ਬਹੁਤ ਸੋਹਣਾ ਲੱਗਾ ਥਣ ਤੇ ਪੂਰਾ ਮੁੱਠੀ ਤੋਂ ਹੀ ਬਾਹਰ ਆਊਗਾ ਹਨਾ, ਜਿਹੜਾ ਸੋਹਣਾ ਥਣ ਲੱਗਾ ਇਹਨੂੰ ਕਰਮ ਵਾਲੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਲਓ ਜੀ,
ਤੇ ਇਹ ਵੀ ਵੀਰ ਜੀ ਸੂਈ, ਇਹਦੇ ਮਗਰ ਵੱਛੀ ਆ, ਇਹ ਪਰਸੋਂ ਰਾਤ ਦੀ ਸੂਈ ਆ।
ਆ ਗੱਬਣ ਤੇ ਸੂਈ, ਇਹ ਕਿਦਨ ਸੂਈ ਹੈ? ਰਾਤ ਦੀ।
ਹਾਂਜੀ, ਦਸ ਗਿਆਰਾਂ ਕਿਲੋ ਬੋਲਾ ਹੋਊ ਪੱਕਾ ਪੱਕਾ।
ਪੱਕਾ।
ਹਾਂਜੀ, ਕੰਡੇ ਵਾਲਾ ਦੇ ਮਗਰ ਵੱਛੀ।
ਵੱਛੀ ਮਗਰ ਜਰਸੀ ਦੀ ਆ ਗਈ ਹਨਾ, ਪਿਓਰ
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਵੱਛੀ ਆ ਮਗਰ, ਬਹੁਤ ਠੰਡੀ ਠੰਡੀ ਆ, ਥਣ ਭਾਂਡਾ ਬਹੁਤ ਜ਼ਿਆਦਾ ਵਾ।
ਆਪ ਐਚ ਐਫ ਦੇ ਵਿੱਚ ਆ ਗਈ।
ਵੇਖੋ ਥਣ ਵੇਖੋ, ਫਾੜੀ ਵਾਲਾ ਚੱਡਾ ਬਹੁਤ ਜ਼ਿਆਦਾ ਹੀ।
ਵਾਕਈ ਸੋਹਣੀ ਆ।
ਹਾਂਜੀ, ਚੰਗੀ ਵੱਛੀ। ਹਾਂਜੀ,
ਲਾਇਓ ਕਰਮ ਵਾਲੀ ਨੂੰ ਬਾਹਰ। ਲਓ ਸੱਜਣੋ, ਕਰੋ ਥਣ ਲੇਵਾ ਚੈੱਕ, ਬਹੁਤ ਸੋਹਣੀ ਆ। ਤੋਰਾ ਤਾਰਾ ਵੀ, ਪ੍ਰਿੰਟ ਵੀ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਸੰਧੂ ਸਾਹਿਬ ਸੂਸਵਾ ਚ ਆਈ ਅਜੇ, ਤੁਹਾਨੂੰ ਪਤਾ।
ਸੂ ਸਵਾਦ ਸੰਧੂ ਸਾਹਿਬ ਤੁਹਾਨੂੰ ਪਤਾ ਲੱਪਾ ਲਾ ਜਾਂਦਾ ਡੰਗਰ ਇੱਕ ਅੱਧਾ ਦਿਨ।
ਲਾ ਜਾਂਦਾ ਜੀ, ਲਾ ਜਾਂਦਾ ਬਿਲਕੁਲ।
ਹਾਂਜੀ, ਤੇ ਬਾਕੀ ਬਹੁਤ ਹੀ ਖਰੀ।
ਤਾਜੀ ਸੂਈ ਨੇ ਢਿੱਡ ਥੋੜਾ ਭਰਨਾ ਹੈ ਉਹਨੇ।
ਹਾਂਜੀ ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਸੱਠ ਹਜ਼ਾਰ ਕਰਦੇ ਆ ਤੇ ਜੈਸ ਨੂੰ ਪਚਵੰਜਾ ਹਜ਼ਾਰ ਦੀ ਇੱਕ ਹਜ਼ਾਰ ਛੋੜ, ਆਪਾਂ ਨਿੱਕੇ ਨਿੱਕੇ ਮੁੱਲ ਕਰ ਦੇਣੇ ਆ।
ਅੱਛਾ, ਠੀਕ ਹੈ ਜੀ। ਨਹੀਂ, ਜਾਇਜ਼ ਹੈ ਬਾਈ, ਗਲਤ ਨਹੀਂ ਕਰਨਾ, ਰੇਟ ਬੜੇ ਜਾਇਜ਼ ਹੈ ਤੁਹਾਡੇ।
ਹਾਂਜੀ ਹਾਂਜੀ, ਆਹ ਵੇਖੋ ਸੰਧੂ ਸਾਹਿਬ ਇੱਕ ਤੋਹਫਾ ਹੀ ਲੈਂਦਾ ਤੇ ਨਗੀਨਾ ਕੀਮਤੀ ਵੇਖੋ।
ਨਗੀਨਾ ਕਿੰਨਾ ਦੁੱਧ ਭਰ ਜੂਗੀ? ਵਾਹ ਵਾਹ, ਬੜੀ ਢਿੱਲ ਪਈ ਕਾਫੀ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ।
ਦਿਨ ਕਿੰਨੇ ਲੈ ਜੂ, ਕਿੰਨੇ ਦਿਨ ਰਹਿ ਗਏ ਬਾਈ?
ਇਹਦਾ ਪੰਜ ਤਰੀਕ ਨੂੰ ਦਿਨ ਪੂਰੇ ਜੇ, ਤੇ ਉੱਪਰ ਤੁਹਾਨੂੰ ਪਤਾ ਨੇ ਪੰਜ ਚਾਰ ਦਿਨ ਉੱਪਰ ਲੈਣੇ ਆ ਕਿ ਦਸ ਦਿਨ ਤਕਰੀਬਨ ਦਸ ਦਿਨ ਵੱਛੀ ਲੈਂਦੀ ਆ।
ਅੱਛਾ, ਲੈ ਜਾਣੇ ਆ, ਲੈ ਜਾਣੇ। ਢਿੱਲ ਬੜੀ ਪਈ ਆ
ਘਰ ਵਾਲਿਆਂ ਦੇ ਮੁਤਾਬਕ ਛੱਬੀ ਸਤਾਈ ਕਿਲੋ ਪਹਿਲਾਂ ਦਾ ਦੁੱਧ ਰਿਕਾਰਡ ਆ ਉਹਨਾਂ ਦੇ ਕੋਲ ਵੀਰ ਉਹਨਾਂ ਦੇ।
ਵਾਕਈ। ਖੋਲ ਦਈਏ, ਵੈੜ ਪੂਰੀ ਹੈ ਨਾ, ਜਿੰਦ ਜਾਨ ਵਾਲੀ ਆ, ਵੱਡੀ ਆ।
ਹਾਂਜੀ, ਬਹੁਤ ਚੰਗੀ, ਖੋਲੋ ਜੀ, ਬਹੁਤ ਜ਼ਿਆਦਾ ਵੇਖੋ ਆਪਣੇ ਮੋਢੇ ਤੇ ਆਉਂਦੀ ਆ, ਛੋਟੀ ਵੱਛੀ ਥੋੜੀ ਗਈ।
ਵੀਹ ਪੰਜੀ ਕਿਲੋ ਤਾਂ ਨਹੀਂ ਛੱਡਦੀ।
ਮੈਂ ਨਾ ਵੱਧ ਦਊ ਵੀਰ ਜੀ, ਤੁਹਾਨੂੰ ਪਤਾ ਚਲੋ ਗਰਮੀ ਆ, ਪੱਚੀ ਛੱਬੀ ਤਾਂ ਆਰਾਮ ਨਾਲ ਹੀ ਦਊਗੀ।
ਦੋਗੇ
ਹਾਂਜੀ, ਛੱਬੀ ਸਤਾਈ ਉਹਨਾਂ ਚੋਇਆ ਵਾ ਪਹਿਲੇ ਸੂਏ।
ਦਿਨ ਲੈ ਜਾਣੇ ਆ ਨਾ ਅਜੇ,
ਹਾਂਜੀ ਹਾਂਜੀ, ਦਿਨ ਦਸ ਲੈਂਦੀ ਆ।
ਦਸ ਲੈ ਜਾਣੇ।
ਹਾਂਜੀ
ਥਣ ਬਲੈਕ ਆ ਗਏ ਸੱਜਣੋ, ਬਿਲਕੁਲ ਬਲੈਕ ਥਣ ਹੈ।
ਹਾਂਜੀ, ਮੂੰਹ ਮਾ ਵੇਖੋ ਕਿੱਡਾ ਸੋਹਣਾ ਵੱਛੀ ਦਾ, ਦੂਜਾ ਸੁਬਾ, ਵਜਨ ਲੋਡ ਬਹੁਤ ਜ਼ਿਆਦਾ।
ਮੂੰਹ ਫੇਸ ਕੁਆਲਿਟੀ ਬੜੀ ਸੋਹਣੀ ਹੈ। ਹੂੰ ਵਜਨ ਲੋਡ ਤੇ ਪੂਰਾ ਦੇ। ਲਓ ਲਾਇਓ ਜੀ। ਜਿੰਦ ਜਾਨ ਫਾਰਮ 'ਚ ਇਤਨਾ ਖੁੱਲੀਆਂ ਫਿਰਦੀਆਂ ਹੁੰਦੀਆਂ ਹਨਾ।
ਹਾਂ, ਥੋੜਾ ਕਰਦੀ
ਔਲ ਕਰਦੀ ਥੋੜਾ ਜਿਹਾ।
ਹੂੰ ਕੋਈ ਨਹੀਂ, ਇੱਥੇ ਬੰਦ ਹੋ।
ਰੱਸੇ ਦੀ ਉਹ ਤੁਹਾਨੂੰ ਪਤਾ ਫਾਰਮ ਚ ਲਈ ਆ।
ਇਹ ਜਿਹੜੀਆਂ ਇਸ ਤਰ੍ਹਾਂ ਗਿੱਝੀਆਂ ਹਨ ਨਾ,
ਖਿੱਚ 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 ਖਿੱਚ
ਲਓ ਜੀ, ਤੇ ਇਹਦੀ ਰੇਟ ਕਿੰਨਾ ਕੁ ਕਰ ਦਈਏ?
ਸੰਧੂ ਸਾਹਿਬ, ਮੁੱਲ ਕਰਦੇ ਨਾ ਨੱਬੇ ਹਜ਼ਾਰ ਰੁਪਿਆ
ਹਾਂਜੀ,
ਤੇ ਪਚਾਸੀ ਹਜ਼ਾਰ ਦੀ ਦੇ ਦਈਏ।
ਤੁਹਾਡੀ ਖੁਸ਼ੀ ਹੈ ਜੀ।
ਤੇ ਤੁਸੀਂ ਦੱਸੋ, ਤੁਹਾਨੂੰ ਪਤਾ ਚੀਜ਼ ਬਹੁਤ ਚੰਗੀ ਆ।
ਨਹੀਂ ਜੀ, ਚੀਜ਼ ਚੰਗੀ ਕਰਕੇ ਆ ਗਈ ਤਾਂ
ਹਾਂਜੀ ਹਾਂ ਨਾ ਸੰਧੂ ਸਾਹਿਬ, ਬਿਆਸੀ ਹਜ਼ਾਰ ਦੀ।
ਅੱਸੀ ਦੀ ਕਰਤੀ।
ਵੇਖ ਲਓ, ਮੁੜ ਕੇ ਨਾ ਕੋਈ ਵੀਰ ਭਰਾ ਕੋਈ ਸਤਾਵੇ ਜ਼ਿਆਦਾ।
ਨਹੀਂ ਖਪਾਉਂਦੇ ਜਾਣ ਦੇ।
ਠੀਕ ਹੈ ਜੀ, ਤੁਹਾਡੇ ਕਹਿਣ ਤੇ ਜੈਸੇ ਆਈ।
ਹੂੰ, ਅੱਸੀ ਹਜ਼ਾਰ ਦੀ ਮੋਹਰੀ ਨਹੀਂ ਨਾ ਪਾਈ।
ਹਾਂਜੀ, ਤੁਹਾਨੂੰ ਪਤਾ ਖੁੱਲੀਆਂ ਰਹਿੰਦੀਆਂ, ਤੁਹਾਨੂੰ ਪਤਾ ਫਾਰਮ ਤੇ ਕਰਦੀਆਂ ਥੋੜਾ ਜਿਹਾ।
ਹਾਂ ਬਿਲਕੁਲ।
ਬਾਕੀ ਠੰਡੀ ਜਿਵੇਂ ਮਰਜ਼ੀ ਕੋਈ ਭੈਣ ਵੀਰ ਚੋਵੇ ਜਿਵੇਂ।
ਆ ਗਈ ਝੋਟੀ ਹਨਾ, ਤਿਆਰ ਦੂਜਾ ਸੂਆ, ਬਟਨ ਵਾਲੇ ਚੱਡਾ,
ਹਾਂਜੀ ਸੰਧੂ ਸਾਹਿਬ, ਆ ਝੋਟੀ ਆ ਗਈ ਦੂਜਾ ਸੂਆ, ਬਹੁਤ ਚੰਗੀ ਬਟਨਾਂ ਵਾਲਾ ਚੱਡਾ, ਠੰਡੀ ਫਿਰ ਗਾਵਾਂ ਵਰਗੀ।
ਗਾਂ ਹੀ ਇਹਦੇ ਹਨਾ, ਖੁੱਲ ਗਈ ਕਰਮ ਵਾਲੀ, ਜਿੰਦੀ ਰਵੇ।
ਹਾਂਜੀ, ਬਹੁਤ ਸੋਹਣਾ ਥਣ ਲੱਗਾ, ਨਿੱਕਾ ਨਿੱਕਾ ਸਿੰਗ ਆ, ਬਹੁਤ ਸੋਹਣੀ।
ਬੜਾ ਸੋਹਣਾ ਥਣ ਥੁਣ ਲਾਇਆ ਨਾ, ਕੱਲਾ ਕੱਲਾ ਥਣ ਲਾਇਆ ਮਟਾਈ ਦੇ ਵਿੱਚ, ਬਿਲਕੁਲ ਥਣ ਪੱਧਰ ਆ ਚੌਂ ਗੁੱਠਾਂ ਤੇ ਹੀ।
ਹਾਂਜੀ ਹਾਂਜੀ
ਕਈ ਵਾਰ ਨਿੱਕੇ ਵੱਡੇ ਥਣ ਹੁੰਦੇ ਆ।
ਹਾਂਜੀ ਹਾਂਜੀ
ਹੂੰ, ਲੇਵਾ ਵੇਖੋ ਟੂ ਨੂੰ ਲਾਈ ਫਿਰਦੀ ਆ ਹਨਾ ਕਰਮਾਂ ਵਾਲੀ।
ਹਾਂਜੀ ਹਾਂਜੀ ਬਹੁਤ ਚੰਗੀ ਝੋਟੀ ਆ ਜੀ।
ਹੂੰ, ਦਿਨ ਅੰਦਾਜ਼ੇ ਨਾਲ ਬਈ ਕਿੰਨੇ ਰਹਿ ਗਏ?
ਪਹਿਲੇ ਡੇਢ ਸੰਧੂ ਸਾਹਿਬ ਦੋ ਲੈ ਜੇ, ਤਿੰਨ ਲੈ ਜੇ, ਤਿਆਰੀਆਂ ਜੀ ਹੁਣ ਤੇ।
ਠੀਕ ਆ, ਦੋ ਚਾਰ ਦਿਨ ਖੜੂਗੀ।
ਹਾਂਜੀ, ਦੋ ਚਾਰ ਦਿਨ।
ਓਕੇ ਬਾਈ। ਲਓ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ ਕਿੰਨੀ ਕਰ ਦਈਏ?
ਵੀਰ ਜੀ, ਕੀਮਤ ਇਹਦੀ ਲੱਖ ਰੁਪਿਆ ਕਰਦੇ ਪੂਰੀ।
ਅੱਛਾ, ਜੈਸ ਨੋ
ਹਾਂਜੀ, ਯੈਸ ਨੋ ਪਚਾਨਵੇਂ ਹਜ਼ਾਰ ਦੀ, ਇੱਕ ਹਜ਼ਾਰ ਰੁਪਿਆ ਛੋੜ, ਇੱਕੋ ਹਜ਼ਾਰ ਧੱਕਾ ਹੋ ਜਾਣਾ ਹੈ।
ਠੀਕ, ਇੱਕ ਹਜ਼ਾਰ ਹੀ, ਇੱਕ ਹੋਰ ਕਰ ਦੇ, ਜ਼ਿਆਦਾ ਨਹੀਂ ਕਰਾਇਆ, ਇੱਕੋ ਹਜ਼ਾਰ ਹੀ।
ਚਲੋ ਜੀ ਠੀਕ ਹੈ, ਤੁਸੀਂ ਕਿਹਾ ਕਰ ਦਿੰਦੇ।
ਤਰਾਨਵੇਂ ਤਰਾਨਵੇਂ ਹਜ਼ਾਰ ਹੋ ਗਿਆ। ਠੀਕ ਆ।
ਹਾਂਜੀ ਜੈਸ।
ਲਓ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ ਬਾਈ ਉਹਨਾਂ ਦੇ ਕੋਲ। ਵੜਾਂ ਦਾ ਬੜਾ ਰੇਟ ਜਾਇਜ਼ ਕੀਤਾ ਹੈ ਤੇ ਝੋਟੀ ਦਾ ਵੀ ਉਹ ਵੱਡੀ ਹੈ। ਚਲੋ ਫਾਰਮ ਵਾਲੀ ਵਹਿੜ ਹੈ, ਖੁੱਲੀ ਖੱਲੀ ਰਹੀ ਕਰਕੇ ਔਲ ਜੀ ਕਰਦੀ ਰੱਸੇ ਦੀ। ਬਾਕੀ ਚਲੋ ਜਿੰਦੇ ਕਰਮਾਂ ਚ ਹੋਏ, ਜਿਹਨੇ ਜੈਸ ਲਾਉਣੀ ਆ, ਉਹ ਆਪਣੀ ਕਲਸੀਆਂ ਕਲਾਂ ਪਹੁੰਚ ਕੇ ਤਸੱਲੀ ਕਰਕੇ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ।